ਹਾਂਜੀ ਕੀ ਨਾਮ ਹੈ ਤੁਹਾਡਾ ਮੈਂ ਪ੍ਰਕਾਸ਼ ਸਿੰਘ ਜਰਨਲਿਸਟ ਉੱਤਰ ਦਿਹਾਤੀ ਮਜ਼ਦੂਰ ਸਭਾ ਜਲਾ ਬਠਨਾ ਅਸੀਂ ਅੱਜ ਜਿਹੜਾ ਧਰਨਾ ਲਾਇਆ ਇਥੇ ਡੀਸੀ ਦਫ਼ਤਰ ਆ ਇਹ ਇਸ ਘਟਨਾ ਨੂੰ ਲੈ ਕੇ ਲਾਇਆ ਕਿ 9 ਜਨਵਰੀ ਨੂੰ ਪਿੰਡ ਧਾਨ ਸਿੰਘਾਂ ਵਾਲਾ ਵਖੇ ਨਸ਼ੇੜੀਆਂ ਨੇ ਜੋ ਨਸੇ ਦੇ ਤਸਕਰ ਹੈ ਉਹਨਾਂ ਨੇ ਰਾਤ ਨੂੰ 11 ਵਜੇ ਉਹਨਾਂ ਦੇ ਘਰਾਂ ਤੇ ਹਮਲਾ ਕਰਤਾ ਉਹਨਾਂ ਦੀ ਕੁੱਟਮਾਰ ਕਰਤੀ ਵੱਡ ਟੁਕ ਤੇ ਤੇ ਨਾਲ ਉਹਨਾਂ ਨੇ ਪੈਟਰੋਲ ਬੰਬ ਲੈ ਕੇ ਗਏ ਸੀ ਉਹਨਾਂ ਨਾਲ ਘਰਾਂ ਨੂੰ ਅੱਗ ਲਾਤੀ ਜਿਹਦੇ ਚ 8 ਘਰ ਹੈ ਜਿਹੜਾ ਬੁਰੀ ਤਰ੍ਹਾਂ ਜੜੇ ਆ ਉਹ ਸੜ ਕੇ ਸੁਆਹ ਹੋ ਗਏ ਆ ਕੋਈ ਸਮਾਨ ਵੀ ਨਹੀਂ ਬਚਿਆ ਜਿਹੜਾ ਕੋਈ ਸਮਾਨ ਬਚਿਆ ਸੀ ਸਿਲੰਡਰ ਜਾਂ ਬੱਕਰੀਆਂ ਜਾਂ ਕੋਈ ਹੋਰ ਉਹ ਚੁੱਕ ਕੇ ਉਹਨਾਂ ਲੈ ਉਹ ਘਰ ਜਿਹੜੇ ਬਿਲਕੁਲ ਖਾਲੀ ਕਰਤੇ ਬਹੁਤ ਜਿਹੜੀ ਉਹਨਾਂ ਤੇ ਘਟਨਾ ਮਾੜੀ ਹੋਈ ਹੈ ਅਸੀਂ ਅੱਜ ਜਿਹੜੀ ਧਰਨਾ ਲਾਇਆ ਅਸੀਂ ਮੰਗ ਕਰ ਰਹੇ ਹਾਂ ਕਿ ਉਹ ਅਠਾ ਘਰਾਂ ਪੀੜਤਾ ਜਿਹੜੇ ਉਹਨਾਂ ਨੂੰ 10 ਲੱਖ ਰੁਪਇਆ ਦਿੱਤਾ ਜਾਵੇ ਕਿ ਮੁੜ ਬਸੇਵਾ ਕਰ ਸਕਣ ਉਹਦੇ ਘਰ ਭਾ ਸਕਣ ਇਸੇ ਤਰ੍ਹਾਂ ਉੱਚ ਪੱਧਰੀ ਜਾਂਚ ਕਰਾਈ ਜਾਵੇ ਤਾਂ ਜਿਹੜੇ ਦੋਸ਼ੀ ਹੈ ਜਾਂ ਜਿਨ੍ਹਾਂ ਦੀ ਸਾਜ਼ਿਸ਼ ਹੈ ਪਿੱਛੇ ਉਹਨਾਂ ਨੂੰ ਵੀ ਮਤਲਬ ਇਸ ਕਲਾਵੇ ਚ ਲਿਆਂਦਾ ਜਾਵੇ ਤਾਂ ਕਿ ਉਹਨਾਂ ਨੂੰ ਸਖਤ ਸਜ਼ਾ ਮਾ ਹੋਣ ਤੇ ਨਸੇ ਦੇ ਜਿਹੜੇ ਤਸਕਰ ਹੈ ਉਹਨਾਂ ਤੇ ਨੱਥ ਪਾਈ ਜਾਵੇ ਤਾਂ ਕਿ ਅੱਗੇ ਤੋਂ ਇਹਦਾ ਕੋਈ ਕਾਰਾ ਨਾ ਹੋ 1.5 ਲੱਖ ਰੁਪਏ ਸਰਕਾਰ ਨੂੰ ਨਹੀਂ 1.5 ਲੱਖ ਤਾਂ ਜੀ ਨਾ ਮੋਕਣਾ 1.5 ਲੱਖ ਨਾਲ ਤਾਂ ਉਹਨਾਂ ਨੇ ਇੱਕ ਕਮਰਾ ਪਊਗਾ ਤੇ ਉਹਨਾਂ ਦਾ ਘਰ ਸਾਰੇ ਤਬਾਹ ਹੋ ਗਏ ਵਿਚਾਰੇ 1.5 ਲੱਖ ਨਾਲ ਕੀ ਪਊਗਾ ਸਾਮਾਨ ਸਾਰਾ ਤਬਾਹ ਹੋ ਗਿਆ ਇਸ ਕਰਕੇ 10 ਲੱਖ ਰੁਪਏ ਬਣਦਾ ਤਾਂ 10 ਲੱਖ ਰੁਪਏ ਦਿਓ ਤਾਂ ਕਿ ਉਹ ਆਪਦਾ ਸਾਮਾਨ ਸੱਪਾ ਵੀ ਬਣਾਉਣਾ ਤੇ ਆਪਦਾ ਘਰ ਵੀ ਬਣਾਉਣਾ ਜੇ ਸਰਕਾਰ ਨੇ ਤੁਹਾਡੀ ਮੰਦ ਨਾ ਮੰਨੀ ਕੋਈ ਅਗਲੀ ਰਣਨੀਤੀ ਬਿਲਕੁਲ ਜੀ ਅਗਲੀ ਰਾਤ ਨਹੀਂ ਰਾਜਨੀਤੀ ਬਣਾ ਲਿਆ ਅਸੀਂ ਪੰਜ ਤਰੀਕ ਨੂੰ ਅਗਲੀ ਨੂੰ ਸਾਰੇ ਪਿੰਡਾਂ 'ਚ ਝੰਡਾ ਮਾਰਚ ਕਰਾਂਗੇ ਲੋਕਾਂ ਨੂੰ ਜਾਣਕਾਰੀ ਦੇਵਾਂਗੇ ਤੇ ਉਸ ਤੋਂ ਬਾਅਦ ਕੋਈ ਵੱਡਾ ਐਕਸ਼ਨ ਕਰਾਂਗੇ ਉਹ ਆਉਣ ਵਾਲੇ ਸਮੇਂ 'ਚ ਮੀਟਿੰਗ ਕਰਕੇ ਉਹ ਵੱਡਾ ਐਕਸ਼ਨ ਕਰਾਂਗੇ ਜਿਸ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਾ ਉੱਥੇ ਪੰਜਾਬ ਸਰਕਾਰ ਦਾ ਨੁਮਾਇੰਦਾ ਨਹੀਂ ਉਸ ਤਰ੍ਹਾਂ ਪਹੁੰਚਿਆ ਸਾਨੂੰ ਪਤਾ ਲੱਗਿਆ ਵੀ ਐਮ ਐਲ ਏ ਜਿਹੜਾ ਉਹਦਾ ਮੁੰਡਾ ਉੱਥੇ ਗਿਆ ਸੀ ਕੋਈ ਥੋੜਾ ਬੋਤਾ ਰਾਸ਼ਨ ਦੇ ਕੇ ਆ ਉਹਨਾਂ ਨੂੰ ਇੱਥੇ ਵੀ ਜਦੋਂ ਡੀ ਸੀ ਦੇ ਚੈੱਕ ਦਿੱਤੇ ਆ ਸਾਨੂੰ ਪਤਾ ਲੱਗਿਆ ਕਿ ਉਹ ਜਦੋਂ ਚੈੱਕ ਦਿੱਤੇ ਆ ਤਾਂ ਉਹਦਾ ਮੁੰਡਾ ਕਹਿੰਦਾ ਵੀ ਮਾਫੀ ਮੰਗੋ ਮੈਥੋਂ ਘਰਾਂ ਨੂੰ ਕਹਿੰਦਾ ਵੀ ਫੇਰ ਮੈਂ ਤੁਹਾਨੂੰ ਚੈੱਕ ਦੇਵਾਂਗਾ ਇਹ ਜੀਆਂ ਗੱਲਾਂ ਉਹਨਾਂ ਵੱਲੋਂ ਆਂਗੀਆਂ ਸਾਨੂੰ ਪੀਰਤ ਪਰਿਵਾਰ ਨਾਲੋਂ ਉਹ ਇਹੋ ਜਿਹਾ ਕੁਝ ਕਰ ਰਿਹਾ ਕਿਉਂਕਿ ਜਿਹੜਾ ਸਰਕਾਰ ਦਾ ਨੁਮਾਇੰਦਾ ਉਹ ਤਾਂ ਨਾਲ ਹੈ ਜੀ ਸਰਪੰਚ ਦੇ ਉਹ ਘਰੇ ਰਹਿੰਦਾ ਹੈ ਐਮ ਐਲ ਏ ਦੇ 24 ਘੰਟੇ ਘਰੇ ਰਹਿੰਦਾ ਬਾਗੀ ਬਾਡੀਗਾਰਡ ਆ ਜਿਹੜਾ ਬੰਦੇ ਨੇ ਇਹ ਕੁਕਰਮ ਕਰਿਆ ਜਾਂ ਮਤਲਬ ਇਹ ਘਟਨਾ ਵਾਪਰੀ ਹੈ ਜਿਹੜੇ ਬੰਦੇ ਨੇ ਕਰਿਆ ਸੋ ਇਸ ਕਰਕੇ ਉਹਨਾਂ ਤੋਂ ਕੋਈ ਸਾਨੂੰ ਆਸ ਨਹੀਂ ਇਹ ਲੜਾਂਗੇ ਇਸ ਵਾਸਤੇ ਤੇ ਉਹਨਾਂ ਦਾ ਜਿਹੜਾ ਹੱਕ ਹੈ ਉਹ ਦਵਾਵਾਂਗੇ ਹਾਂਜੀ ਕੀ ਨਾਮ ਹੈ ਮੈਂ ਜੋਰਾ ਸਿੰਘ ਨਸਰਾਲੀ ਸੂਬਾ ਪ੍ਰਧਾਨ ਪੰਜਾਬ ਖੇਤ ਮਜ਼ਦੂਰ ਯੂਨੀਅਨ ਅੱਜ ਅਸੀਂ ਡੀ ਸੀ ਦਫ਼ਤਰ ਬਠਿੰਡਾ ਦੇ ਦਫ਼ਤਰ ਅੱਗੇ ਐਕਸ਼ਨ ਕਮੇਟੀ ਜਿਹੜੀ ਬਣੀ ਆ ਦਾਨ ਸਿੰਘ ਵਾਲੇ ਦੇ ਮਜ਼ਦੂਰਾਂ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਅਸੀਂ ਉਹਦਾ ਇੱਥੇ ਵੱਡਾ ਇਕੱਠ ਕੀਤਾ ਹੈਗਾ ਜਿਹਦੇ ਵਿੱਚ ਅਸੀਂ ਮੰਗ ਕਰ ਰਹੇ ਹਾਂ ਕਿ ਜੋ 10-10 ਲੱਖ ਰੁਪਏ ਅੱਠ ਪਰਿਵਾਰ ਨੇ ਉਹਨਾਂ ਨੂੰ ਦਿੱਤਾ ਜਾਵੇ ਉਹਨਾਂ ਦਾ ਘਰੇਲੂ ਸਮਾਨ ਹੈ ਉਹਨਾਂ ਦੀਆਂ ਬੱਕਰੀਆਂ ਨੇ ਪਠੋਰੇ ਨੇ ਹੋਰ ਸਮਾਨ ਆ ਜਿਹੜਾ ਉਹ ਸਾਰੇ ਦਾ ਸਾਰਾ ਵਾਪਸ ਕੀਤਾ ਜਾਵੇ ਇਹਦੇ ਨਾਲ ਹੀ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦਾ ਇਲਾਜ ਫ੍ਰੀ ਕੀਤਾ ਜਾਵੇ ਇਸ ਤੋਂ ਬਿਨਾ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਪ੍ਰਸ਼ਾਸਨ ਪੁਲਿਸ ਵਾਲੇ ਤੇ ਸਿਵਲ ਪ੍ਰਸ਼ਾਸਨ ਡੀਸੀ ਤੇ ਐਸਐਸਪੀ बार-बार ਆਪਣੀ ਇਹ ਰੱਟ ਲਾਈ ਜਾ ਰਹੀ ਹੈ ਕਿ ਇਹ ਲੜਾਈ ਦੋ ਗੁੱਟਾਂ ਦੀ ਰੰਜਿਸ਼ ਕਰਕੇ ਲੜਾਈ ਹੈ ਜਿਹੜੀ ਕਿ ਬਿਲਕੁਲ ਗਲਤ ਹੈ ਸਾਡੀ ਕਮੇਟੀ ਇਹ ਸਮਝਦੀ ਹੈ ਕਿਉਂਕਿ ਉੱਥੋਂ ਦੇ ਜਿਹੜੇ ਮਜ਼ਦੂਰ ਨੇ ਜਿਨ੍ਹਾਂ ਦੇ ਘਰ ਅੱਗ ਲਾ ਕੇ ਤਬਾਹ ਕੀਤੇ ਆ ਉਹ ਚਿੱਟੇ ਦਾ ਵਪਾਰ ਉੱਥੇ ਹੁੰਦਾ ਸੀ ਨਸ਼ਾ बिकਦਾ ਸੀ ਉਹਨਾਂ ਨੂੰ ਰੋਕਣ ਵਾਸਤੇ ਉਹ ਅੱਗੇ ਆਏ ਨੇ ਉਹਦੀ ਸਜ਼ਾ ਉਹਨਾਂ ਨੂੰ ਇਸ ਤਰ੍ਹਾਂ ਦੀ ਕੀਤੀ ਜਾ ਦਿੱਤੀ ਜਾ ਰਹੀ ਹੈ ਜੀਦੇ ਕਰਕੇ ਅੱਜ ਜਿਹੜਾ ਉਹ ਕੇਸ ਆ ਉਹ ਧਰਾਵਾ ਲਾ ਕੇ ਉਹ ਦਰਜ ਨਹੀਂ ਕੀਤਾ ਹੈਗਾ ਨਿੱਜੀ ਰੰਜਸ਼ ਵਾਲਾ ਕੇਸ ਆ ਬਣਾਇਆ ਇਸ ਨੂੰ ਗਲਤ ਕਹਿੰਦੇ ਆ ਤੇ ਅਸੀਂ ਇਹ ਮੰਗ ਕਰਦੇ ਆ ਪ੍ਰਸ਼ਾਸਨ ਦੀ ਜਗ੍ਹਾ ਕੋਈ ਸਿਵਲ ਜਿਹੜੇ ਜੁਡੀਸ਼ੀਅਲ ਮੈਜਿਸਟਰੇਟ ਜਿਹੜੇ ਹੈਗੇ ਆ ਉਹ ਕੋਈ ਸਾਬਕਾ ਜੱਜ ਹੈਗਾ ਉਹਦੀ ਉਹ ਜਾਂਚ ਪੜਤਾਲ ਕਰੇ ਤੇ ਪਿੰਡ ਦੇ ਵਿੱਚ ਜਿਹੜਾ ਪਿੰਡ ਦਾ ਸਰਪੰਚ ਹੈਗਾ ਜਾਂ ਮੰਨ ਲਓ ਜਿਹੜੇ ਇਲਾਕੇ ਦੇ ਐਮਐਲਏ ਆ ਲੋਕਾਂ ਦੇ ਮੂੰਹਾਂ ਦੇ ਉੱਤੋਂ ਉਹਨਾਂ ਦਾ ਨਾਂ ਬੋਲਦਾ ਹੈਗਾ ਵੀ ਇਹ ਸਾਰਾ ਕਾਰਾ ਉਹਨਾਂ ਲੋਕਾਂ ਦਾ ਤੇ ਉਹੀ ਉਹਨਾਂ ਦੇ ਪਿੱਛੇ ਸ਼ਹਿ ਦੇ ਰਹੇ ਗਿਆ ਇਸ ਕਰਕੇ ਪ੍ਰਸ਼ਾਸਨ ਆ ਜਿਹੜਾ ਜ਼ਿਲ੍ਹਾ ਬਠਿੰਡਾ ਦਾ ਇਸ ਗੱਲ ਕਰਕੇ ਬਾਰ-ਬਾਰ ਰੰਜਿਸ਼ ਕਰਕੇ ਲੜਾਈ ਹੋ ਰਹੀ ਹੈ ਜਾਤੀ ਲੜਾਈ ਹੋ ਰਹੀ ਹੈਗੀ ਆ ਉਹਦਾ ਪਾਠ ਪੜ ਰਿਹਾ ਹੈਗਾ ਇਹਦੇ ਪਿੱਛੇ ਇੱਕ ਬਕਾਇਦਾ ਪਲਾਨਿੰਗ ਦੇ ਨਾਲ ਇਹ ਨਸ਼ਾ ਵੇਚਿਆ ਜਾ ਰਿਹਾ ਤੇ ਪਲਾਨਿੰਗ ਦੇ ਨਾਲ ਹੀ ਉਹਨਾਂ ਦੇ ਉੱਤੇ ਇਸ ਕਿਸਮ ਦਾ ਹਮਲਾ ਕੀਤਾ ਗਿਆ ਹੈਗਾ ਸਾਡੀਆਂ ਸਾਰੀਆਂ ਮਜ਼ਦੂਰਾਂ ਦੀਆਂ ਕਿਸਾਨਾਂ ਦੀਆਂ ਜਥੇਬੰਦੀਆਂ ਨੇ ਜਿਹੜੀਆਂ ਉਹਨਾਂ ਦੀ ਸਾਂਝੀ ਇੱਕ ਕਮੇਟੀ ਨੇ ਇਹ ਫੈਸਲਾ ਕਰ ਲਿਆ ਹੈ ਕਿ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਜਿਹੜੇ ਪਿੱਛੇ ਸ਼ਾਸ਼ਤ ਕਰਤਾਲ ਲੋਕ ਨੇ ਇਸ ਕਾਂਡ ਨੂੰ ਰਚਾਉਣ ਵਾਲੇ ਤੇ ਨਸ਼ਾ ਵੇਚਣ ਵਾਲੇ ਉਹਨਾਂ ਨੂੰ ਨੰਗਾ ਨਹੀਂ ਹੁੰਦਾ ਤੇ ਉਹਨਾਂ ਤੇ ਕੇਸ ਦਰਜ ਨਹੀਂ ਹੁੰਦੇ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਉਦੋਂ ਤੱਕ ਅਸੀਂ ਸੰਘਰਸ਼ ਹੈ ਜਿਹੜਾ ਚਲਾਵਾਂਗੇ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋਗੇ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਸਰਕਾਰ ਦੀ ਜਿਹੜੀ ਕਾਰਵਾਈ ਹੈ ਉਹ ਲੋਕਾਂ ਦੀਆਂ ਮਜ਼ਦੂਰਾਂ ਦੀਆਂ ਅੱਖਾਂ ਠੰਡੀਆਂ ਕਰਨ ਵਾਲੀ ਹੈ ਪਹਿਲਾਂ ਜਦੋਂ ਅਸੀਂ ਸੰਘਰਸ਼ ਦੇ ਐਲਾਨ ਕੀਤੇ ਹੈਗੇ ਆ 50000 ਰੁਪਇਆ ਦਿੰਦਾ ਹੈਗਾ ਉਸ ਤੋਂ ਬਾਅਦ ਅਸੀਂ ਅੱਜ ਦਾ 28 ਦਾ ਪ੍ਰੋਗਰਾਮ ਐਲਾਨ ਕੀਤਾ ਹੈਗਾ ਉਸ ਤੋਂ ਬਾਅਦ ਲੱਖ ਲੱਖ ਰੁਪਇਆ ਦੇਤਾ 1.5 ਲੱਖ ਬਣਿਆ ਤੁਸੀਂ ਆਪ ਸਿਆਣੇ ਹੋ ਵੀ 1.5 ਲੱਖ ਦੇ ਤਾਂ ਕੰਧਾਂ ਨਹੀਂ ਘਰਾਂ ਦੀਆਂ ਨਿਕਲਣੀਆਂ ਹੈਗਾ ਕੁੜੀਆਂ ਦਾ ਦਾਜ ਦਾ ਸਮਾਨ ਸੜਿਆ ਜਿਹੜੇ ਮਜ਼ਦੂਰਾਂ ਦੇ ਔਰਤਾ ਚਾਹੇ ਬੰਦੇ ਆ ਉਹਨਾਂ ਦੇ ਤਨ ਤੇ ਪਏ ਹੋਏ ਕੱਪੜੇ ਹੀ ਬਚਿਆ ਬਾਕੀ ਸਾਰਾ ਕੁਝ ਅੱਗ ਦੀ ਭੇਟ ਹੋ ਗਿਆ ਤੇ ਇਥੋਂ ਦੇ ਪ੍ਰਸ਼ਾਸਨ ਨੂੰ ਇਹ ਗੱਲ ਦਾ ਮਤਲਬ ਪਤਾ ਹੋਣਾ ਚਾਹੀਦਾ ਹੈਗਾ ਵੀ ਉਹ ਪਰਿਵਾਰ ਆਪਣੇ ਇਹਨਾਂ ਠੰਡ ਦੇ ਦਿਨਾਂ ਦੇ ਵਿੱਚ ਕਿਵੇਂ ਗੁਜ਼ਾਰਾ ਕਰਦੇ ਹੋਣਗੇ 1.5 ਲੱਖ ਨਾਲ ਕੋਈ ਨਹੀਂ 10 ਲੱਖ ਤੋਂ ਘੱਟ ਮੁਆਵਜ਼ਾ ਅਸੀਂ ਨਹੀਂ ਲੈਣਾ ਹੈਗਾ ਇਹਦੀ ਖਤਰ ਸੰਘਰਸ਼ ਕਰਾਂਗੇ ਹੁਣ ਸਪੈਸ਼ਲ ਦਾ ਕਹਿਣਾ ਕਿ 22 ਤੇ ਬੌਂਦਲਾ ਦੱਪ ਕੀਤਾ ਸੀ ਤੇ 16 ਗਿਰਫ ਦਾ ਸੀ ਇਹ ਦੇਖੋ 22 ਕਰ ਲਿਓ ਉਹਨਾਂ ਨੇ 22 ਦੇ ਵਿੱਚੋਂ ਵੀ 16 ਕਹਿੰਦੇ ਹਲੇ ਤੇ ਸਾਡੇ ਮੁਤਾਬਕ ਜਿਹੜੇ ਅਸਲ ਦੋਸ਼ੀ ਹੈਗੇ ਆ ਜਿਹੜੇ ਪੁਸ਼ਤਪਨਾਹੀ ਕਰਨ ਲੱਗੇ ਹੋਏ ਆ ਜਿਨ੍ਹਾਂ ਨੂੰ ਸਿਆਸੀ ਛਤਰ ਛਾਇਆ ਹੈਗੀ ਆ ਉਹ ਅਜੇ ਤੱਕ ਇਸ ਕੇਸ ਤੋਂ ਬਾਹਰ ਨਹੀਂ ਉਹਨਾਂ ਨੂੰ ਨਾਬਜਤ ਨਹੀਂ ਕੀਤਾ ਗਿਆ ਇਹ ਬੰਦੇ ਫੜਨੇ ਸੰਘਰਸ਼ ਦੀ ਜਿੱਤ ਥੋੜਾ ਬਹੁਤ ਅੱਖਾਂ ਪੁੰਜਣ ਦਾ ਕੰਮ ਪ੍ਰਸ਼ਾਸਨ ਨੇ ਕੀਤਾ ਇਹ ਸਾਡੇ ਸੰਘਰਸ਼ ਦੀ ਜਿੱਤ ਹੈਗੀ ਹੈ ਤੇ ਇਸ ਤੋਂ ਗਾਹਾਂ ਸਾਡੀ ਵੱਡੀ ਗੱਲ ਇਹ ਆ ਵੀ ਇਹ ਘਰਾ ਵਰਤ ਗਿਆ ਉਹ ਤਾਂ ਗੱਲ ਸਾਹਮਣੇ ਆ ਗਈ ਜਿਹੜੇ ਪਿੱਛੇ ਨੇ ਨਸ਼ਾ ਬਕਾਉਣ ਵਾਲੇ ਤੇ ਉਹਨੂੰ ਪੋਸ਼ਪਨਾਹੀ ਕਰਨ ਵਾਲੇ ਉਹ ਲੋਕ ਆ ਜਿਹੜੇ ਉਹ ਅਜੇ ਇਸ ਘੇਰੇ ਤੋਂ ਬਾਹਰ ਰੱਖਿਆ ਹੈ ਪ੍ਰਸ਼ਾਸਨ ਉਹਨਾਂ ਨੂੰ ਬਚਾਉਣ ਦੀ ਗੱਲ ਕਰ ਰਿਹਾ ਹੈਗਾ ਤੇ ਸਾਨੂੰ ਪੀੜਤ ਪਰਿਵਾਰਾਂ ਨੇ ਸਾਡੇ ਕਮੇਟੀ ਮੈਂਬਰਾਂ ਨੂੰ ਇਹ ਦੱਸਿਆ ਵੀ ਉਹ ਇਹ ਗੱਲ ਕਹਿੰਦੇ ਹੈਗੇ ਆ ਇੱਕ ਪਰਿਵਾਰ ਨੂੰ ਡੀਸੀ ਦਫ਼ਤਰ ਦੇ ਅੰਦਰ ਨਹੀਂ ਸੱਦਿਆ ਹੈਗਾ ਵੀ ਤੂੰ ਮਤਲਬ ਐਮਐਲਏ ਦੇ ਖਿਲਾਫ ਬੋਲਦਾ ਸੀ ਤੈਨੂੰ ਅੰਦਰ ਨਹੀਂ ਲੈ ਕੇ ਜਾਣਾ ਬਾਅਦ ਦੇ ਵਿੱਚ ਉਹਨੂੰ ਮੁਆਵਜ਼ਾ ਦਿੱਤਾ ਹੈਗਾ ਤੇ ਐਮਐਲਏ ਦਾ ਮੁੰਡਾ ਇਹ ਕਹਿ ਰਿਹਾ ਵੀ ਸਾਡੇ ਕੋਲੋਂ ਤੁਸੀਂ ਮੇਰੇ ਪਿਓ ਨੂੰ ਗਲਤ ਗਨੇਓ ਉਦੋਂ ਕੋਲੋਂ ਪਹਿਲਾਂ ਮਾਫੀ ਮੰਗੋ ਮਾਫੀ ਅਸੀਂ ਉਹਨਾਂ ਤੋਂ ਮੰਗਾਉਣੀ ਹੈ ਜਿਹੜੇ ਨਸ਼ਾ ਕਹਿੰਦੇ ਸੀ ਅਸੀਂ ਬੰਦ ਕਰਾਂਗੇ ਤੇ ਵਪਾਰ ਸਭ ਨਾਲ ਬੰਦ ਕਰ ਰਹੇ ਹੈਗੇ ਆ ਉਦੋਂ ਤੱਕ ਅਸੀਂ ਟੱਕੇ ਨਹੀਂ ਬੈਠਣਾਂਗੇ